ਘਰੇ ਚੱਲੀ ਜਾਂਦੀ ਹੈ। ਨਾ ਮੈਂ ਛੇੜ ਛੱਪ ਕਰਾਂ, ਨਾ ਮੈਨੂੰ ਲੋੜ, ਨਾ ਮੈਂ ਫਰੋਲਾਂ, ਮੈਨੂੰ ਕੋਈ ਲੋੜ ਨਹੀਂ। ਜਿਹਦਾ ਵਿਸ਼ਵਾਸ ਜਿੱਥੇ ਟਿਕ ਜੇ, ਸੋਹਣੀ ਗੱਲ ਹੈ। ਆਪਾਂ ਕਿਸੇ ਦਾ ਵਿਸ਼ਵਾਸ ਨਹੀਂ ਤੋੜਦੇ। ਬੰਦੇ ਦਾ ਵਿਸ਼ਵਾਸ ਟੁੱਟ ਜੇ, ਬੰਦੇ ਦਾ ਕਿਤੇ ਜੁੜਦਾ ਨਹੀਂ। ਸਮਝ ਆ ਗਈ? ਜਿਹੜੀ ਇਹ ਤੈਨੂੰ ਜਨਾਨੀ ਦਿਖਦੀ ਹੈ, ਇਹ ਤੇਰੇ ਪਰਿਵਾਰ 'ਚ ਹੀ ਖੇਡ ਹੈ, ਤੈਨੂੰ ਦੱਸ ਤਾਂ ਹੀ ਤੈਨੂੰ ਬੁਰੇ ਸੁਪਨੇ ਆਉਂਦੇ ਆ। ਹੁਣ ਰਹੀ ਗੱਲ ਚੇਲਾ ਬਣਨ ਵਾਲੀ, ਫਿਰ ਯਾਰ ਜੇ ਚੇਲਾ ਬਣਾਉ ਮੈਂ ਤਾਂ ਦੀਵਾਨ ਲਾਉਂਗਾ। ਬੋਲ, ਘਰੇ ਦੇਂਗਾ ਕਿ ਗੱਦੀ ਦੇ? ਤੇਰੇ ਮੰਮੀ ਡੈਡੀ ਰਾਜੀ ਹੋ ਜਾਣਗੇ? ਵੇਖ ਕੇ ਕਿਤੇ ਕਿਤੇ ਫਿਰ ਤੇਰਾ ਤੁਹਾਡਾ ਦੂਜਾ ਨਹੀਂ, ਘਰੇ ਜਾਣ ਵਾਲਾ ਤਾਂ ਮੇਰੇ ਕੋਲ ਵਕਤ ਹੀ ਨਹੀਂ ਹੋਣਾ। ਮੇਰੀ ਸੇਵਾ ਰੱਖੀ ਵੀ, ਮੈਂ ਆਪਦੇ ਟਾਈਮ ਤੇ ਜਾ ਕੇ ਉੱਥੇ ਸੇਵਾ ਤੇ ਵੀ ਬਹਿਣਾ। ਮੰਨ ਜਾਣਗੇ ਘਰ ਦੇ? ਪੱਕੀ ਗੱਲ ਹੈ? ਚੇਲਾ ਕਿੱਥੇ? ਚੇਲੇ ਨੂੰ ਸੱਦ ਕੇ ਨਾ ਮੇਰੇ ਕੋਲ ਬਣਾ ਲਾ। ਪੱਕੀ ਗੱਲ ਹੈ? ਮੈਂ ਦੀਵਾਨ ਲਾਉਂ। ਜੇ ਤਾਂ ਮੇਰੇ ਫਕੀਰ ਦੀ ਗੱਲ ਸੱਚੀ ਹੋਈ, ਮੈਂ ਚੇਲਾ ਵੀ ਬਣਾਉ, ਇੰਨੀ ਸਭਾ ਸੁਣਦੀ ਹੈ, ਤੇ ਮੈਂ ਦੀਵਾਨ ਵੀ ਲਾਉਂ। ਨਾਲੇ ਮੈਂ ਹਕੀਕਤ ਕਹਿਣਾ, ਮੈਂ ਨਿਸ਼ਾਨੀ ਮੈਨੂੰ ਕਿਤੋਂ ਵੀ ਦੇ ਦੇ, ਭਾਵੇਂ ਸੰਗਤ ਤੋਂ ਦੇ ਦੇ, ਭਾਵੇਂ ਸਾਜੀਆਂ ਚੋਂ ਦੇ ਦੇ, ਤੇ ਭਾਵੇਂ ਇੱਥੋਂ ਦੇ ਦੇ, ਕਿਤੋਂ ਹੀ ਦੇ ਦੇ, ਨਿਸ਼ਾਨੀ ਦੇ ਦੇ। ਜੇ ਤਾਂ ਉਹ ਨਿਸ਼ਾਨੀ ਸਹੀ ਨਿਕਲ ਗਈ ਤੇ ਫਿਰ ਬਲਕਾਰ ਦੋਤੇ ਵਾਲੇ ਨੂੰ ਸਾਈ ਦੇ ਦੇ ਚੁੱਪ ਕਰਕੇ, ਠੀਕ ਹੈ? ਫਿਰ ਤੇਰਾ ਲੱਗ ਜੂ ਸਿਰ। ਲੈ ਚੱਲ ਕਰ ਬਾਬੇ ਨੂੰ ਫਰਿਆਦ, ਗੋਰਖਨਾਥ ਨੂੰ ਕਹੀਓ ਸਾਦਾ।
ਉਹ ਕਿਤੇ ਪੈ ਨਾ ਜਾਣ ਮੈਂ ਕਿਹਾ ਡਾਕੇ, ਬਸ ਤੂੰ ਮੰਨ ਜਾ ਮੇਰੇ ਫਕਰਾ ਵੇ, ਮੈਂ ਮਾਪੇ ਮਨਾ ਲੂੰ ਆਪੇ। ਤੂੰ ਮੰਨ ਜਾ ਮੇਰੇ ਫਕਰਾ ਵੇ, ਮੈਂ ਮਾਪੇ ਮਨਾ ਲੂੰ ਆਪੇ। ਤੂੰ ਮੰਨ ਜਾ ਮੇਰੇ ਫਕਰਾ ਵੇ, ਮੈਂ ਮਾਪੇ ਮਨਾ ਲੂੰ ਆਪੇ। ਹਾਏ।
ਉਹ ਗਾਂ ਪੈਸੇ ਪਏ ਨਾ, ਉਹ ਚੁੱਪ ਕਰੋ ਯਾਰ, ਰੌਲਾ ਨਾ ਪਾਓ। ਕੀ ਹੋ ਗਿਆ? ਹੈਂ? ਕੀ ਹੋ ਗਿਆ? ਸੁਣ, ਉਹ ਗਾਂ ਪੈਸੇ ਪਏ ਨਾ, ਉਹਨਾਂ ਚ ਛਿਆਲੀ ਤਿਹੱਤਰ ਹੈ ਨੋਟ, ਤੋਂ ਚੱਕ ਕੇ ਲਿਆ, ਫਿਰ ਤਾਂ ਚੇਲਾ ਬਣਾਉਂਗਾ। ਨਹੀਂ, ਨਹੀਂ ਬਣਾਉਂਦਾ। ਹੈ ਤਾਂ ਪੜਿਆ ਵਾਲਾ ਜੋ ਉੱਠ ਕੇ ਕੋਈ ਛਿਆਲੀ ਤਿਹੱਤਰ ਹੋਵੇ ਉਹਦੇ ਮਗਰ।
ਹੈਗਾ? ਸੱਚੀ ਦੱਸ, ਕਿੱਥੋਂ ਕੱਢ ਕੇ ਲਿਆ? ਕਿੱਥੋਂ ਕੱਢ ਕੇ ਲਿਆ? ਕਿਹਦੇ ਅੱਗੋਂ ਚੱਕਿਆ? ਕਿਹੜੇ ਦਿਨ? ਮਾਤਾ ਕਾਲਕਾ ਅੱਗੇ ਹੋਊਗਾ, ਚੋਟ ਕਾਲਕਾ ਦੀ ਹੈ।
ਹਾਂ ਮੇਰੇ ਕਰਦੇ ਪਾਰ ਨਿਬੜੇ, ਉਹ ਜੱਟ ਚੱਲੇ ਕਾਲਕਾਂ ਦਾ ਸਾਧ ਮਾਰਦਾ, ਸਾਧ ਮਾਰਦਾ ਗੇੜੇ। ਜੱਟ ਚੱਲੇ ਕਾਲਕਾਂ ਦਾ ਸਾਧ ਮਾਰਦਾ ਗੇੜੇ, ਜੱਟ ਚੱਲੇ ਕਾਲਕਾਂ ਦਾ ਏ। ਆ ਚੱਕਾ
ਆ ਲੈ ਜੀ ਘਰੇ ਆਪਦੇ ਆਪਦੇ ਮਾਂ ਪਿਓ ਨਾਲ ਰਹਿ ਕਰਕੇ ਦਿਨ ਐਤਵਾਰ ਇੱਕ ਨਾਰੀਅਲ ਲਈ ਤੇ ਦਸ ਰੁਪਏ ਲਈ। ਜੇ ਮੰਨਣ ਮੇਰੀਆਂ ਗੱਲਾਂ ਖਰੀਆਂ, ਮੈਂ ਬੰਦਾ ਟੇਢਾ ਹਾਂ। ਜੇ ਗੁਰੂ ਬਣ ਗਿਆ, ਜੇ ਮੈਂ ਭੱਜ ਜਾ ਤਾਂ ਮੈਨੂੰ ਮਾਰੇ, ਜੇ ਤੂੰ ਵਚਨ ਤੋਂ ਭੱਜ ਗਿਆ ਫਿਰ ਕੋਈ ਗੁਰੂ ਨਹੀਂ ਲੱਭਦਾ ਸਾਰੀ ਉਮਰ 'ਚ। ਤੇ ਜ਼ੋਰ ਹੈ ਬਾਬੇ ਦਾ, ਗੱਲ ਉਹ ਜਿਹੜੀ ਮੁੱਲ ਪਾਵੇ, ਸਮਝਣਾ? ਨਿਸ਼ਾਨੀ ਲਈ ਆ ਬਾਬੇ ਤੋਂ, ਤੈਨੂੰ ਕੀ ਪਤਾ ਵੀ ਮੈਂ ਕੀ ਸੁੱਖ ਕੇ ਲਈ ਹੋਵੇ, ਸਮਝਦਾ? ਉਹ ਨੋਟ ਲੈ ਜੀ ਆਪਦੇ ਘਰੇ, ਆਪਦੇ ਮਾਂ ਪਿਓ ਨਾਲ ਰਹਿ ਕਰਕੇ ਦਿਨ ਐਤਵਾਰ ਨਾਰੀਅਲ ਲੈ ਆਈ ਸੁੱਕਾ, ਪਾਣੀ ਪੂਣੀ ਤੋਂ ਬਿਨਾ, ਤੇ ਅਠਾਰਾਂ ਤਰੀਕ ਦੀ ਤਿਆਰੀ ਕਰ ਲਈ, ਐਂ ਡੰਕਾ ਵੱਜੂ। ਚਲੋ ਇਹ ਸਾਦਾ ਟੇਕ ਕੇ ਮੱਥਾ ਬਹਿ ਜਾ।
ਇੱਕ ਦੋ ਤਿੰਨ ਚਾਰ। ਆ ਕਲੀ ਕੜਕੜ ਕਰਕੇ ਆਉਂਦੀ, ਮੈਂ ਕਿਹਾ ਆਉਂਦੀ ਦੇਰ ਨਾਲ ਆਉਂਦੀ। ਆ ਕਲੀ ਕੜਕੜ ਕਰਕੇ ਆਉਂਦੀ, ਮੈਂ ਕਿਹਾ ਆਉਂਦੀ ਦੇਰ ਨਾਲ ਆਉਂਦੀ ਏ। ਮੇਰੇ ਕਰਦੇ ਪਾਰ ਨਿਬੇੜੇ, ਜੁੱਟ ਚੱਲੇ ਕਾਲਕਾਂ ਦਾ ਸਾਧ ਮਾਰਦਾ।
ਹੁਕਮ ਬਾਬੇ ਦਾ, ਕੋਈ ਬੱਚੇ ਤੋਂ ਬਿਨਾ ਬੈਠਾ ਹੋਵੇ ਭਾਈ, ਮੁਰਾਦ ਮੰਗਦਾ ਹੋਵੇ ਬਾਬੇ ਤੋਂ।
ਹਾਂਜੀ ਭਾਈ ਸਾਹਿਬ, ਇੱਥੇ ਆਓ। ਤੁਹਾਡੇ ਨਾਲ ਨਿੱਕਰ ਪਾਈ ਹੈ, ਲਾਈਵ ਚ ਭੈੜਾ ਲੱਗਦਾ। ਬੱਚੇ ਤੋਂ ਬਿਨਾਂ ਕੋਈ ਬੱਚਾ ਬੱਚਾ ਹੈਗਾ? ਹੈ ਹੀ ਨਹੀਂ। ਕਿੰਨਾ ਟਾਈਮ ਹੋ ਗਿਆ? ਦੋ ਸਾਲ ਹੋ ਗਏ। ਪਰਿਵਾਰ ਤੇ ਨਹੀਂ ਨਹੀਂ ਤੇਰੀ ਧਰਮ ਪਤਨੀ ਕਿੱਥੇ? ਮੈਂ ਹੱਲ ਕਿਵੇਂ ਕੱਢਾਂ? ਨਹੀਂ ਐ ਤਾਂ ਜੀ ਦੇਖੋ ਫਰਿਆਦ ਲਾਵਾਂਗੇ, ਜਿਹੜਾ ਕੋਈ ਬੱਚੇ ਔਲਾਦ ਨਹੀਂ ਵਾਂਝਾ, ਆਪਾਂ ਤਾਂ ਕਹਿੰਦੇ ਆ ਖਾਲੀ ਮੁੜੇ ਹੀ ਨਾ, ਹਨਾ? ਮਾਲਕ ਦੋਵੇਂ ਹੱਥ ਉੱਚੇ ਕਰਕੇ ਆਪਾਂ ਤਾਂ ਕਹਿੰਦੇ ਆ ਪ੍ਰਮਾਤਮਾ ਦੇਵੇ, ਜਲਦੀ ਝੋਲੀ ਭਰੇ। ਇਹ ਗੱਲ ਦੱਸੀ ਭਾਈ ਸਾਹਿਬ, ਇਹਨਾਂ ਦੋ ਸਾਲਾਂ ਦੇ ਵਿੱਚ ਮਾਲਕ ਨੇ ਕੋਈ ਮਿਹਰ ਨਹੀਂ ਕੀਤੀ, ਜਮਾ ਹੀ ਨਹੀਂ ਕੀਤੀ ਹੈ। ਇੱਕ ਦੋ ਤਿੰਨ। ਸੀਮਾ ਕਿਹਦਾ ਨਾਮ ਹੈ? ਸੀਮਾ। ਤੇਰੇ ਇਸ ਪਰਿਵਾਰ ਚ ਵੇਖ ਲੈ, ਤੇਰੇ ਪਿੱਛੇ ਵੇਖ ਲੈ, ਆਪਾਂ ਨਿਸ਼ਾਨੀ ਲੈਣੀ ਹੈ। ਇਹ ਤੇਰੀ ਚਾਚੀ ਹੈ, ਸਗੀ ਚਾਚੀ ਹੈ, ਸਾਗੀ ਚਾਚੀ ਹੈ, ਇਹਨਾਂ ਦਾ ਨਾਮ ਸੀਮਾ ਹੈ। ਲੈ ਸੱਜਣਾ, ਆਪਾਂ ਨਿਸ਼ਾਨੀ ਲੈਣੀ ਸੀ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ। ਲੈ ਪੁੱਛ, ਬਾਕੀ ਗੱਲਾਂ ਬਾਅਦ ਚ ਵੇਖਾਂਗੇ ਕੀ ਬਣਦਾ ਕੀ ਨਹੀਂ ਬਣਦਾ, ਪਰ ਤੇਰਾ ਮੇਰਾ ਵਾਅਦਾ ਆਉਂਦੇ ਸਾਲ ਨੂੰ ਤੇਰੀ ਝੋਲੀ ਭਰੀ ਦੀ ਭਰੀ।
ਧੰਨ।
ਹੁਣ ਬਾਬੇ ਤੋਂ ਤੂੰ ਧੀ ਮੰਗਦਾ, ਪੁੱਤ ਮੰਗਦਾ, ਉਹ ਤੇਰੀ ਡਿਮਾਂਡ ਹੈ, ਮੈਨੂੰ ਨਹੀਂ ਪਤਾ। ਜੋ ਤੇਰੀ ਝੋਲੀ ਪਾ ਦੇ ਤੈਨੂੰ ਮਨਜ਼ੂਰ ਹੈ, ਭਾਵੇਂ ਧੀ ਦੇ ਦੇ ਤੇ ਭਾਵੇਂ ਪੁੱਤ ਦੇ ਦੇ, ਪੱਕੀ ਗੱਲ ਹੈ? ਹੈਂ? ਕੋਈ ਦੇ ਦੇ, ਭਾਵੇਂ ਧੀ ਤੇ ਭਾਵੇਂ ਪੁੱਤ। ਲੈ ਮਾਲਕ ਦੇ ਘਰ 'ਚ ਐਸਾ ਹੁਕਮ ਹੈ, ਆਹੀ ਦਿਨ ਸਾਲ ਨੂੰ ਤੁਹਾਡੇ ਦੋਵਾਂ ਜੀਆਂ ਕੋਲੇ ਬੱਚਾ ਚੱਕਿਆ ਹੋਊਗਾ। ਓਏ ਮਾਲਕ ਦੀ ਮਰਜ਼ੀ ਹੈ, ਧੀ ਦੇਵੇ ਜਾਂ ਪੁੱਤ ਦੇਵੇ। ਮੈਂ ਇਹ ਤੈਨੂੰ ਦਾਅਵੇ ਨਾਲ ਨਹੀਂ ਕਹਿੰਦਾ ਵੀ ਪੁੱਤ ਹੀ ਦੇਊਗਾ, ਨਹੀਂ, ਹਨਾ? ਭਾਵੇਂ ਧੀ ਦੇਵੇ ਤੇ ਭਾਵੇਂ ਪੁੱਤ ਦੇਵੇ, ਉਹ ਤੇਰੇ ਕਰਮਾਂ ਦਾ ਫਲ ਹੈ, ਉਹ ਤੈਨੂੰ ਮਿਲਣਾ। ਮੇਰਾ ਕੰਮ ਇੰਨਾ ਹੈ ਵੀ ਅੱਜ ਤੈਨੂੰ ਦੁਖੀ ਨੂੰ ਸੁਖੀ ਕਰਾਉਣਾ ਬਾਬੇ ਤੋਂ ਮੇਰੇ ਸਾਰੇ। ਠੀਕ ਹੈ, ਲੈਣੇ ਹੁਕਮ ਸਾਥ ਤੋਂ ਕੀ ਕਹਿੰਦਾ ਕਹੀਂ ਹੋ ਸਕਦਾ।
ਉਹ ਡਿੱਗਦੀ ਢਹਿੰਦੀ ਜੀ ਜੀ ਕਹਿੰਦੀ, ਮਾਣ ਲਿਖਦੇ ਲੇਖ ਵੇ ਨਾ ਮਾਰ ਬਾਬਲਾ ਵੇ, ਮੈਨੂੰ ਰੋਂਦੀ ਨੂੰ ਵੇਖ ਵੇ ਨਾ ਮਾਰ ਬਾਬਲਾ ਵੇ।
ਮੈਨੂੰ ਰੋਂਦੀ ਨੂੰ ਵੇ।
ਪਹਿਲਾ ਪਰਚਾ, ਜੇ ਤੈਨੂੰ ਮਾਤਾ ਬੱਚਾ ਦੇਵੇ, ਇਹ ਇਹ ਜਿਹੜੀ ਸੇਵਾ ਅੱਜ ਚੱਲੀ ਹੈ, ਸਾਰਾ ਕੁਝ ਹੋਇਆ, ਇਹ ਤੇਰੀ ਪੜਦਾਦੀ, ਤੇਰੀ ਵੀ ਪੜਦਾਦੀ ਲੱਗੀ ਹੈ, ਤੇ ਜੇ ਇਹ ਤੇਰੀ ਝੋਲੀ ਹਰੀ ਕਰ ਦੇ, ਤੈਨੂੰ ਬੱਚਾ ਦੇਵੇ ਗੋਦੀ ਚੋਂ, ਹਨਾ, ਜਦੋਂ ਤੈਨੂੰ ਪਤਾ ਲੱਗੇ ਵੀ ਹਾਂ ਮਾਲਕ ਨੇ ਦਿਨ ਸਿੱਧੇ ਕੀਤੇ ਆ, ਤੇਰੇ ਪਰਿਵਾਰ ਨੂੰ ਬੱਚੇ ਦਾ ਪਤਾ ਲੱਗੇ ਵੀ ਤਿੰਨ ਮਹੀਨਿਆਂ ਤੋਂ ਉੱਤੇ ਹੋ ਗਿਆ ਸਮਾਂ, ਹਨਾ, ਤੇ ਮਾਤਾ ਰਾਣੀ ਦਾ ਦਰਬਾਰ ਬਣਾ ਦੇਂਗੇ ਇੱਥੇ ਆਪਦੀ ਪੜਦਾਦੀ ਦਾ। ਹੈ ਮੈਂ ਨਹੀਂ ਕਹਿੰਦਾ ਵੀ ਸਾਰਾ ਤਿਆਰ ਹੀ ਕਰੀ ਤੂੰ, ਭਾਵੇਂ ਉਹਦੇ ਚ ਆਪਦੀ ਸ਼ਰਧਾ ਨਾਲ ਗਿਆਰਾਂ ਸੌ ਇੱਟ ਲਾ ਦੇ, ਲਾ ਦੇਗਾ ਜਾਂ ਤੇਰੀ ਪੁੱਛ ਵੀ ਨਹੀਂ ਕੱਢਦਾ, ਤੈਨੂੰ ਪਰਚਾ ਮਾਤਾ ਦੇ ਹੱਥੋਂ।
ਧੰਨਵਾਦ।
ਬਹਿ ਜਾ, ਗੱਲ ਤਾਂ ਸੁਣ, ਭੱਜਦਾ ਕਾ ਤੂੰ ਆ? ਤੂੰ ਸੁਣ ਤਾਂ ਲੈ ਮੇਰੀ ਪੂਰੀ। ਪਰਚਾ ਏ। ਪਰਿਵਾਰ ਕਦੋਂ ਆਊਗਾ ਤੇਰਾ? ਕਿਹੜੀ ਜਗ੍ਹਾ ਸਹੁਰੇ ਤੇਰੇ? ਆ ਸਾਡੇ ਵਾਲਾ ਮੌਜਗੜ੍ਹ। ਜੇ ਮੈਂ ਤੈਨੂੰ ਚੀਜ਼ ਦੇਵਾਂ ਤੜਕੇ ਹੁਣ ਤੇ ਲੰਘ ਜਾਏਗਾ ਪੰਜ ਵਜੇ ਨੂੰ ਉੱਥੇ ਭੱਜੇਗਾ? ਪੱਕੀ ਗੱਲ? ਜਾਣਾ ਆਰਾਮ ਨਾਲ, ਕਿਸੇ ਨੂੰ ਸਾਥੀ ਸੰਗੀ ਨੂੰ ਲੈ ਜੀ ਨਾਲ, ਕਿਸੇ ਨੂੰ ਵੀ ਲੈ ਜੀ, ਤੇਰੇ ਭਲੇ 'ਚ ਹਰੇਕ ਤੁਰਨ ਨੂੰ ਤਿਆਰ ਹੋ ਜਾਊਗਾ, ਕਿਉਂਕਿ ਔਲਾਦ ਦਾ ਸੁੱਖ ਇਹੋ ਜਿਹਾ ਸੁੱਖ ਹੁੰਦਾ ਜਿਹੜਾ ਹਰੇਕ ਮੰਨਣਾ ਚਾਹੁੰਦਾ। ਸਾਰੀ ਸੰਗਤ ਪਹਿਲਾਂ ਹੱਥ ਜੋੜ ਕੇ ਬੇਨਤੀ ਕਰ ਦਿਓ। ਭਲਾ ਤਾਂ ਕਰਾ ਦਈਏ, ਭਲਾ ਤਾਂ ਕਰਾ ਲਈਏ। ਨਹੀਂ ਕੋਈ ਨਹੀਂ, ਅਜੇ ਤਾਂ ਸਮਾਂ ਖੜਾ, ਦਿਨ ਖੜੇ ਚੱਲ ਜੀ, ਕੋਈ ਚੱਕਰ ਨਹੀਂ ਹੁਣ, ਪਰ ਇੱਥੋਂ ਤੂੰ ਰਵਾਨਾ ਹੋ ਜੀ, ਬੈਠੀ ਨਾ ਇੱਥੇ, ਠੀਕ ਹੈ? ਦੇਖ ਭਾਈ ਸਾਹਿਬ, ਕੋਈ ਮੇਰੀ ਮੈਂ ਨਹੀਂ ਹੋਣੀ ਹਨਾ ਵੀ ਮੇਰੀ ਕੋਈ ਸਟਾਰ ਨਹੀਂ ਹੈ, ਤੇਰਾ ਭਲਾ ਹੋਣਾ ਚਾਹੀਦਾ, ਤੈਨੂੰ ਦਾਤ ਮਿਲਣੀ ਚਾਹੀਦੀ ਹੈ, ਸੁੱਖ ਔਲਾਦ ਦਾ ਹਰੇਕ ਨੂੰ ਚਾਹੀਦਾ, ਦਾਤਾ ਹਰੇਕ ਦੀ ਸੁਣੇ ਆਪਾਂ ਤਾਂ ਕਹਿਣੇ। ਸਾਰੀ ਸੰਗਤ ਸੱਚੇ ਦਿਲੋਂ ਫਰਿਆਦ ਲਾਓ ਜੇ ਭਾਈ ਇਸ ਬੱਚੇ ਖਾਤਰ, ਸਵੇਰ ਦਾ ਟਾਈਮ ਹੈ ਵੀ ਇਹਨੂੰ ਇਹਨਾਂ ਨੂੰ ਔਲਾਦ ਮਿਲੇ ਵਿਚਾਰਿਆਂ ਨੂੰ, ਭਾਵੇਂ ਧੀ ਹੋਵੇ ਤੇ ਭਾਵੇਂ ਪੁੱਤ ਹੋਵੇ, ਠੀਕ ਹੈ? ਲੈ ਛੜੀ ਸਾਦਾ ਤੋਰ ਗਏ ਜਵਾਕ।
ਜਾਗੋ ਜਾਗੋ ਲੱਖਾਂ ਦੇ ਦਾਤਿਆ ਪੀਰਾ ਐਸੇ ਵੇਲੇ ਆਪ ਜੀ, ਜਾਗੋ ਜਾਗੋ ਲੱਖਾਂ ਦੇ ਦਾਤਿਆ ਪੀਰਾ ਐਸੇ ਵੇਲੇ ਆਪ ਜੀ, ਪੀਰਾ ਐਸੇ ਵੇਲੇ ਆਪ ਜੀ ਆਏ।
ਆ ਚੰਨ ਜੱਟੀ ਨੂੰ ਤਾਰਿਆ, ਮੋਇਆ ਜਵਾਇਆ ਲਾਲ ਜੀ। ਜਲ ਵਾਲੇ ਕੱਛੂ ਨੂੰ ਤਾਰਿਆ, ਆ ਪੈ ਗਿਆ ਲੋਹਾਇਆ ਜਾਲ ਜੀ। ਜਗ ਜਗ ਲੱਖਾਂ ਦਿਆ ਦਾਤਿਆ ਵੀਰਾ ਐਸੇ ਵੇਲੇ ਆਪ ਜੀ। ਜਗ ਜਗ ਲੱਖਾਂ ਦਿਆ ਦਾਤਿਆ ਵੀਰਾ ਐਸੇ ਵੇਲੇ ਆਪ ਜੀ।
ਬੋਲ ਸੰਗਤੇ ਸੱਚੇ ਦਰਬਾਰ ਕੀ, ਬੋਲ ਗੁਰੂ ਗੋਰਖਨਾਥ ਕੀ। ਲੈ ਸੇਵਾਦਾਰਾ, ਇਹਨਾਂ ਨੂੰ ਥਾਂ ਤੇ ਨਹੀਂ ਕਿਸੇ ਤੇ ਵੀ ਰੱਖਣਾ, ਸਮਝਣਾ? ਕਿਸੇ ਜਗ੍ਹਾ ਤੇ ਨਹੀਂ ਟਿਕਾਉਣੇ, ਘਰੇ ਵੀ ਨਹੀਂ ਟਿਕਾਉਣੇ ਤੇ ਇੱਥੇ ਵੀ ਨਹੀਂ ਟਿਕਾਉਣੇ। ਸਮਝ ਆ ਗਈ? ਜੇ ਕਿਸੇ ਲਿਫਾਫੇ 'ਚ ਪਾ ਕੇ ਲੈ ਜਾਏਗਾ ਤਾਂ ਉਹਨੂੰ ਗੰਢ ਨਹੀਂ ਦੇਣੀ, ਠੀਕ ਹੈ? ਸਵਾ ਛੇ ਤੂੰ ਮੌਜਗੜ ਹੋਏਗਾ, ਤੇਰਾ ਮੇਰਾ ਵਾਦਾ, ਟਾਈਮ ਦੇਖ ਲੈ, ਠੀਕ ਹੈ? ਕਾਹਲ ਕਰਨੀ ਨਹੀਂ, ਜਾਣਾ ਵੀ ਰਮਤੇ ਰਮਤੇ ਆ, ਆਰਾਮ ਨਾਲ, ਠੀਕ ਹੈ? ਜਾਂ ਪਹਿਲੀ ਧੀ ਹੋਊਗੀ ਉਹਦਾ ਨਾਂ ਪੂਜਾ ਰੱਖਦੀ, ਦੂਜਾ ਪੁੱਤ ਹੋਊ ਉਹਦਾ ਨਾਂ ਵਿਨੋਦ ਰੱਖਦੀ, ਦੋਵੇਂ ਤਿੱਥੇ ਜਾ ਟੇਕ ਕੇ ਮੱਥਾ ਸਾਜੀਆਂ ਨੂੰ ਤੇ ਜਾਂਦਾ। ਲੈ ਕਰੀਏ ਵਧਾਈਆਂ ਬਈ, ਟਾਈਮ ਬਾਬਾ। ਗੱਲ ਪੁੱਛਣੀ ਹੈ ਜੀ, ਬਹਿ ਕੇ ਦੱਸ ਦਈਏ, ਬਹਿ ਕੇ ਦੱਸ ਦੂੰਗਾ, ਟਾਈਮ ਬਾਹਲਾ ਹੋ ਗਿਆ ਜੀ, ਦੱਸ ਦਿੰਦਾ ਦੋ ਮਿੰਟ ਦੱਸ।